ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਹੁਣ ਪੰਜਾਬ ਦੇ ਪੈਟਰੋਲ ਪੰਪਾਂ ਦੇ ਪਖਾਨਿਆਂ ਨੂੰ ਨਹੀਂ ਲੱਗਣਗੇ ਤਾਲੇ, ਪਖਾਨੇ ਹੋਣਗੇ ਸਾਫ਼ ਸੁਥਰੇ, ਮਿਲਣਗੀਆਂ ਪੈਟਰੋਲ ਪੰਪ ਸੰਬੰਧੀ ਬੁਨਿਆਦੀ ਸਹੂਲਤਾਂ, ਕਿਉਂਕਿ ਸੀਐਮ ਮਾਨ ਨੇ ਮਾਰਿਆ ਦਬਕਾ। ਜੀ ਹਾਂ, ਹੁਣ ਪੰਜਾਬ ਦੇ ਪੈਟਰੋਲ ਪੰਪਾਂ ਤੇ ਬਣੇ ਪਖਾਨਿਆਂ ਨੂੰ ਤਾਲੇ ਨਹੀਂ ਲੱਗਣਗੇ ਤੇ ਇਹਨਾਂ ਪਖਾਨਿਆਂ ਦੇ ਵਿੱਚ ਸਾਫ਼ ਸਫਾਈ ਵੀ ਜ਼ਰੂਰੀ ਕਰ ਦਿੱਤੀ ਗਈ ਹੈ। ਨਾਲ ਹੀ ਪੈਟਰੋਲ ਪੰਪਾਂ ਦੇ ਨਾਲ ਸੰਬੰਧਿਤ ਬੁਨਿਆਦੀ ਸਹੂਲਤਾਂ ਵੀ ਮਿਲਣਗੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਸਬੰਧ ਦੇ ਵਿੱਚ ਪੈਟਰੋਲ ਪੰਪ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਦਬਕਾ ਮਾਰਿਆ। ਇਸ ਸਬੰਧ ਦੇ ਵਿੱਚ ਮੁੱਖ ਸਕੱਤਰ ਨੇ ਡਿਪਟੀ ਕਮਿਸ਼ਨਰਾਂ ਨੂੰ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ ਕਿ ਇਹ ਜਿਹੜੇ ਹੈ ਹੁਕਮ ਨੇ ਉਹਨਾਂ ਤੇ ਫੌਰੀ ਕਾਰਵਾਈ ਕੀਤੀ ਜਾਵੇ। ਦਰਅਸਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਟਿਆਲਾ ਜਾ ਰਹੇ ਸਨ, ਜਿਸ ਦੌਰਾਨ ਉਹ ਰਾਜਪੁਰਾ ਪਟਿਆਲਾ ਦੇ ਦਰਮਿਆਨ ਇੱਕ ਪੈਟਰੋਲ ਪੰਪ ਤੇ ਰੁਕੇ, ਜਿੱਥੇ ਗਨਮੈਨਾਂ ਨੇ ਇਹ ਨੋਟ ਕੀਤਾ ਕਿ ਜਿਹੜੇ ਇੱਥੇ ਪਖਾਨੇ ਬਣੇ ਹੋਏ ਨੇ ਉਹਨਾਂ ਦੇ ਵਿੱਚ ਸਫਾਈ ਨਹੀਂ ਹੈ। ਤੇ ਜਦੋਂ ਕੁਝ ਦੇਰ ਬਾਅਦ ਉਹ ਅਗਲੇ ਪੈਟਰੋਲ ਪੰਪ ਤੇ ਰੁਕੇ ਤਾਂ ਉੱਥੇ ਤਾਂ ਦੇਖਿਆ ਕਿ ਜਿਹੜੇ ਪਖਾਨੇ ਬਣੇ ਹੋਏ ਨੇ ਉਹਨਾਂ ਨੂੰ ਤਾਂ ਤਾਲੇ ਹੀ ਲਗਾਏ ਹੋਏ ਨੇ। ਤਾਂ ਫਿਰ ਇਹ ਗੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਨੋਟਿਸ ਦੇ ਵਿੱਚ ਲਿਆਂਦੀ ਗਈ, ਤਾਂ ਉਹਨਾਂ ਨੇ ਤੁਰੰਤ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇਹ ਹੁਕਮ ਦਿੱਤੇ ਕਿ ਇਸ ਤੇ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਹੋਰ ਵੀ ਪੈਟਰੋਲ ਪੰਪਾਂ ਤੇ ਬਣੇ ਹੋਏ ਪਖਾਨਿਆਂ ਦੀ ਚੈਕਿੰਗ ਵੀ ਕੀਤੀ ਗਈ, ਜਿਨ੍ਹਾਂ ਦੇ ਵਿੱਚ ਕੁਝ ਪੈਟਰੋਲ ਪੰਪਾਂ ਦੇ ਜਿਹੜੇ ਪਖਾਨੇ ਸਨ ਉਹ ਸਾਫ਼ ਸੁਥਰੇ ਪਾਏ ਗਏ, ਪਰੰਤੂ ਜ਼ਿਆਦਾ ਗਿਣਤੀ ਦੇ ਵਿੱਚ ਉਹ ਪਖਾਨੇ ਸਨ ਜਿਨ੍ਹਾਂ ਦੀ ਸਾਫ਼ ਸਫਾਈ ਨਹੀਂ ਸੀ। ਤਾਂ ਫਿਰ ਸੀਐਮ ਮਾਨ ਹੋਰਾਂ ਨੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਨੇ ਕਿ ਜਿੰਨੇ ਵੀ ਪੈਟਰੋਲ ਪੰਪ ਬਣੇ ਹੋਏ ਨੇ ਉਹਨਾਂ ਦੇ ਜਿਹੜੇ ਪਖਾਨੇ ਨੇ, ਟਾਇਲਟਸ ਬਾਥਰੂਮ ਨੇ, ਉਹਨਾਂ ਦੀ ਸਫਾਈ ਵੀ ਜ਼ਰੂਰੀ ਹੈ ਤੇ ਇਹਨਾਂ ਪੈਟਰੋਲ ਪੰਪਾਂ ਤੇ ਬਣੇ ਹੋਏ ਪਖਾਨਿਆਂ ਨੂੰ ਤਾਲੇ ਤਾਂ ਬਿਲਕੁਲ ਵੀ ਨਹੀਂ ਲਗਾਏ ਜਾਣਗੇ। ਇੱਥੇ ਜਦੋਂ ਚੈਕਿੰਗ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ, ਕਈ ਪੈਟਰੋਲ ਪੰਪ ਦੇ ਜਿਹੜੇ ਅਧਿਕਾਰੀ ਨੇ ਉਹ ਸਿਰਫ ਉਹਨਾਂ ਲੋਕਾਂ ਨੂੰ ਹੀ ਇਹ ਬਾਥਰੂਮ ਦੀ ਵਰਤੋਂ ਕਰਨ ਦੀ ਆਗਿਆ ਦਿੰਦੇ ਨੇ ਜਿਹੜੇ ਉੱਥੋਂ ਤੇਲ ਪਵਾਉਂਦੇ ਨੇ, ਪੈਟਰੋਲ ਜਾਂ ਡੀਜ਼ਲ ਪਵਾਉਂਦੇ ਨੇ, ਤੇ ਆਮ ਲੋਕਾਂ ਨੂੰ ਇਹ ਪਖਾਨੇ ਵਰਤਣ ਦੀ ਆਗਿਆ ਨਹੀਂ ਦਿੱਤੀ ਜਾਂਦੀ। ਤਾਂ ਫਿਰ ਇਹ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹ ਆਮ ਲੋਕਾਂ ਦੇ ਲਈ ਹੀ ਨੇ ਤੇ ਉਹਨਾਂ ਨੂੰ ਇਹ ਸਹੂਲਤ ਵਰਤਣ ਦੇਣੀ ਚਾਹੀਦੀ ਹੈ। ਨਾਲ ਹੀ ਇੱਥੇ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਦੋਂ ਚੈਕਿੰਗ ਕੀਤੀ ਗਈ ਇੱਕ ਪੈਟਰੋਲ ਪੰਪ ਤੇ ਤਾਂ ਪੈਂਤੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ ਗਿਆ ਹੈ ਤੇ ਨਾਲ ਹੀ ਜਿਹੜੇ ਇੱਥੇ ਕੋਈ ਮੁੱਖ ਅਧਿਕਾਰੀ ਹੋਏਗਾ, ਮਾਲਿਕ ਹੋਏਗਾ, ਉਸ ਨੂੰ ਤਾੜਨਾ ਵੀ ਕਰ ਦਿੱਤੀ ਗਈ ਹੈ।
ਕੁਝ ਜਿਹੜੇ ਤੇਲ ਕੰਪਨੀਆਂ ਨੇ, ਉਹਨਾਂ ਨੇ ਵੀ ਪੈਟਰੋਲ ਪੰਪ ਵਾਲਿਆਂ ਨੂੰ ਵੀ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਕਿ ਉਹ ਇੱਥੇ ਜਿਹੜੇ ਪਖਾਨੇ ਬਣੇ ਹੋਏ ਨੇ, ਉਹਨਾਂ ਦੀ ਸਾਫ਼ ਸਫਾਈ ਨੂੰ ਯਕੀਨੀ ਬਣਾਉਣ। ਇੱਥੇ ਜਦੋਂ ਪੈਟਰੋਲ ਪੰਪ ਡੀਲਰਸ ਐਸੋਸੀਏਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਦੁਆਬਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਪੈਟਰੋਲ ਪੰਪ ਨੇ, ਉਹਨਾਂ ਤੇ ਜਿੰਨੀਆਂ ਵੀ ਬੁਨਿਆਦੀ ਸਹੂਲਤਾਂ ਨੇ, ਜਿਨ੍ਹਾਂ ਦੇ ਵਿੱਚ ਪੀਣ ਵਾਲਾ ਪਾਣੀ, ਪਖਾਨੇ ਆਉਂਦੇ ਨੇ, ਫਸਟ ਏਡ ਆਉਂਦੀ ਹੈ ਜਾਂ ਫਿਰ ਹਵਾ ਭਰਨ ਦਾ ਜਿਹੜਾ ਪ੍ਰਬੰਧ ਹੈ ਉਹ ਆਉਂਦਾ, ਇਹ ਸਾਰਾ ਹੀ ਮੌਜੂਦ ਹੁੰਦਾ ਹੈ ਤੇ ਅੱਗੋਂ ਵੀ ਯਕੀਨੀ ਬਣਾ ਲਿਆ ਜਾਵੇਗਾ ਕਿ ਜਿਹੜੀਆਂ ਸਹੂਲਤਾਂ ਨੇ ਪੈਟਰੋਲ ਪੰਪਾਂ ਤੇ ਮਿਲਦੀਆਂ ਹੀ ਰਹਿਣ, ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਵੇ। ਨਾਲ ਹੀ ਇੱਥੇ ਇਹ ਵੀ ਗੱਲ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਤੇ ਜਿਹੜੀ ਪਖਾਨੇ ਬਣੇ ਹੋਏ ਨੇ, ਉਹਨਾਂ ਤੇ ਸਫਾਈ ਨੂੰ ਯਕੀਨੀ ਬਣਾਇਆ ਜਾਵੇਗਾ। ਇੱਥੇ ਦੱਸ ਦਈਏ ਕਿ ਚਾਰ ਹਜ਼ਾਰ ਦੇ ਕਰੀਬ ਜਿਹੜੇ ਪੈਟਰੋਲ ਪੰਪ ਨੇ, ਜਿਹੜੇ ਕੌਮੀ ਸ਼ਾਹਰਾਹਾਂ ਤੇ ਬਣੇ ਹੋਏ ਨੇ, ਉਹਨਾਂ ਦੇ ਵਿੱਚ ਤਾਂ ਖਾਸ ਤੌਰ ਤੇ ਇਹ ਗੱਲ ਆਖੀ ਗਈ ਹੈ ਕਿ ਉੱਥੇ ਸਫਾਈ ਹੋਣੀ ਬੇਹੱਦ ਜ਼ਰੂਰੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਦਬਕਾ ਮਾਰ ਦਿੱਤਾ ਹੈ। ਉਹਨਾਂ ਨੇ ਪੈਟਰੋਲ ਪੰਪ ਵਾਲਿਆਂ ਦੀ ਕਹ ਲਓ ਹਵਾ ਹੀ ਕੱਢ ਦਿੱਤੀ ਹੈ ਤੇ ਹੁਣ ਜਿੰਨੇ ਵੀ ਪੈਟਰੋਲ ਪੰਪਾਂ ਤੇ ਬਣੇ ਹੋਏ ਪਖਾਨੇ ਨੇ, ਉਹਨਾਂ ਵਿੱਚ ਸਫਾਈ ਹੋਵੇਗੀ ਤੇ ਜਿੰਨੀਆਂ ਵੀ ਬੁਨਿਆਦੀ ਸਹੂਲਤਾਂ ਨੇ ਉਹ ਰਾਹਗੀਰਾਂ ਨੂੰ ਮਿਲਣਗੀਆਂ।